ਜੇ ਕਿਸੇ ਨੇ ਇਸ ਇਲਾਕੇ ਦੀ ਸਾਰ ਲਈ ਤੇ ਉਹ akali dal ਦੇ ਪੀਰੀਅਡ ਵਿੱਚ ਹੀ ਲਈ, ਭਾਵੇਂ ਉਹ ਇੱਕ ਵਾਰੀ ਕੌਂਸਲਰ ਬਣੇ ਜਾਂ ਦੋ ਵਾਰੀ ਕੌਂਸਲਰ ਬਣੇ।
ਸੌ ਕਰੋੜ ਰੁਪਈਏ ਦੀ ਇਹ ਗ੍ਰਾਂਟ ਆਈ ਸੀ ਉੱਨੀ ਸੌ ਸਤਾਨਵੇਂ ਜਦੋਂ ਸ਼ਿਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਸੀ, ਉਦੋਂ ਇਹ ਸੀਵਰੇਜ ਪਾਇਆ ਗਿਆ ਸੀ। ਇਹ ਵਾਟਰ ਸਪਲਾਈ ਵੀ ਉਦੋਂ ਹੀ ਆਈ ਹੈ। ਔਰ ਜਿੰਨਾ ਵੀ ਇੱਥੇ ਵਿਕਾਸ ਹੋਇਆ ਇਸ ਪੂਰੇ ਇਲਾਕੇ 'ਚ, ਇਹ ਸ਼ਿਰੋਮਣੀ ਅਕਾਲੀ ਦਲ ਦੇ ਦੌਰ 'ਚ ਹੀ ਹੋਇਆ।
ਔਰ ਦੂਜੀ ਗੱਲ ਇਹ, ਜਿਹੜਾ ਕੂੜ ਪ੍ਰਚਾਰ ਹੁੰਦਾ ਨਾ ਜੀ, ਉਹ ਇੱਕ ਵਾਰੀ ਅਸਰ ਹੁੰਦਾ, ਇੱਕ ਵਾਰੀ ਅਸਰ ਹੋ ਗਿਆ, ਦੂਜੀ ਵਾਰ ਲੋਕ ਧੋਖਾ ਖਾ ਗਏ, ਹੁਣ ਧੋਖਾ ਨਹੀਂ ਖਾਣਗੇ। ਉਹਨਾਂ ਨੂੰ ਪਤਾ ਪਾਰਟੀ ਜਿਹੜੀ ਆ ਮਾਂ ਪਾਰਟੀ ਹੈ ਪੰਜਾਬ ਦੀ, ਇਹ ਹੀ ਜੇ ਵਿਕਾਸ ਕਰ ਸਕਦੀ ਜਾਂ ਭਲਾ ਕਰ ਸਕਦੀ ਆ ਤੇ ਇਹ ਪਾਰਟੀ ਅਕਾਲੀ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦਾ।
ਗੱਲ ਜੀ, ਤੁਸੀਂ ਦੇਖ ਰਹੇ ਹੋ live tej channel, ਮੈਂ ਹਾਂ ਅਜੇ। ludhiana ਦੇ ਵਾਰਡ ਨੰਬਰ ਚਾਲੀ ਦੀ ਜੇ ਗੱਲ ਕਰੀਏ, ਕਮਲਜੀਤ ਸਿੰਘ ਜੀ ਸ਼ਿਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਹੈਗੇ ਨੇ। ਅਕਾਲੀ ਦਲ ਵੱਲੋਂ ਪੂਰਾ ਹੀ ਅ, ਜਿਹੜਾ ਜ਼ੋਰ ਹੈਗਾ ਆਪਣੇ ਉਹਨਾਂ ਉਮੀਦਵਾਰਾਂ ਦੇ ਉੱਤੇ ਲਗਾਇਆ, ਉਹਨਾਂ ਲੋਕਾਂ ਤੇ ਲਗਾਇਆ ਜਿਹੜਾ ਵਰਕਰ ਪੁਰਾਣੇ ਜੁੜੇ ਹੋਏ ਨੇ ਤੇ ਕਿਸੇ ਵੀ ਵਰਕਰ ਨੂੰ ਨਾਰਾਜ਼ ਨਹੀਂ ਕੀਤਾ ਗਿਆ। ਔਰ ਸਭ ਤੋਂ ਵੱਡੀ ਗੱਲ ਹੈਗੀ, ਜੋ ਸੂਤਰਾਂ ਦੇ ਹਵਾਲੇ ਤੇ ਖਬਰ ਹੈਗੀ ਹੈ ਵੀ ਕੋਈ ਵੀ ਪੈਸਾ ਲੈ ਕੇ ਕੋਈ ਟਿਕਟ ਕਿਸੇ ਨੂੰ ਨਹੀਂ ਦਿੱਤੀ ਗਈ ਹੈਗੀ। ਸ਼ਿਰੋਮਣੀ ਅਕਾਲੀ ਦਲ ਤੋਂ ਕਮਲਜੀਤ ਜੀ ਮੇਰੇ ਨਾਲ ਹੈਗੇ ਨੇ ਵਾਰਡ ਨੰਬਰ ਚਾਲੀ ਦੇ। ਸਰ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈਗਾ? ਤੁਸੀਂ ਡੋਰ ਟੂ ਡੋਰ ਜਾ ਰਹੇ ਹੋ, ਕੈਂਪਿੰਗ ਕਰ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮੈਂ ਵਾਰਡ ਨੰਬਰ ਚਾਲੀ ਤੋਂ ਡਾਕਟਰ ਕਮਲਜੀਤ ਸਿੰਘ, ਸ਼ਿਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਹਾਂ। ਡੋਰ ਟੂ ਡੋਰ ਕੰਪੇਨਿੰਗ ਕਰ ਰਿਹਾ, ਲੋਕਾਂ ਦਾ ਹਜੂਮ ਹੀ ਸਾਡੇ ਨਾਲ ਚੱਲ ਰਿਹਾ ਆ ਅਤੇ ਪੂਰੇ ਦੇ ਪੂਰੇ ਸਟਰੀਟ, ਸਾਰੀਆਂ ਗਲੀਆਂ ਸਾਡੇ ਨਾਲ ਨੇ ਅਤੇ ਉਹ ਕਹਿ ਰਹੇ ਆ ਵੀ ਅਸੀਂ ਕੋਈ ਸਾਨੂੰ ਹੋਰ ਅਦਰ ਪਾਰਟੀ ਵਾਲਾ ਤਾਂ ਬੰਦਾ ਚਾਹੀਦਾ ਨਹੀਂ। ਪਿਛਲੇ ਦਸ ਬਾਰਾਂ ਸਾਲ ਤੋਂ ਜੋ ਤੱਕੜੀ ਨੇ, ਜੋ ਅਕਾਲੀ ਦਲ ਨੇ ਵਿਕਾਸ ਕਾਰਜ ਕੀਤੇ ਆ, ਉਹਨੂੰ ਦੇਖਦੇ ਹੋਏ ਸਾਰੇ ਲੋਕ ਉਹ ਦੇਖਦੇ ਆ ਵੀ ਉਹਦੇ ਕੰਪੈਰੀਜ਼ਨ ਅਸੀਂ ਤਾਂ ਧੋਖੇ 'ਚ ਆ ਅਤੇ ਹੁਣ ਸਾਨੂੰ ਮਤਲਬ ਉਹੀ ਕੁਛ ਚਾਹੀਦਾ ਪਹਿਲਾਂ ਵਾਲਾ, ਵੀ ਸ਼ਿਰੋਮਣੀ ਅਕਾਲੀ ਦਲ ਹੀ ਚਾਹੀਦੀ ਆ।
ਅ, ਕਮਲਜੀਤ ਜੀ, ਗੱਲ ਕਰੀਏ ਪਿਛਲੇ ਕੁਝ ਸਾਲਾਂ ਤੋਂ ਅਕਾਲੀ ਦਲ ਦੇ ਜਿਹੜਾ ਗ੍ਰਾਫ ਹੈਗਾ ਉਹ ਥੱਲੇ ਨੂੰ ਡਿੱਗ ਰਿਹਾ ਹੈਗਾ। ਕਿਤੇ ਨਾ ਕਿਤੇ ਕੋਈ ਨਾ ਕੋਈ ਲਾਂਛਨ ਲੱਗਦਾ ਜਾਂ ਕੋਈ ਨਾ ਕੋਈ ਉੱਚੀ ਨੀਵੀਂ ਗੱਲ ਹੋ ਜਾਂਦੀ ਹੈ, ਜਿਹਦੇ ਕਰਕੇ ਅ, ਪਾਰਟੀ ਨੂੰ ਕਿਤੇ ਨਾ ਕਿਤੇ ਉਸ ਚੀਜ਼ ਦਾ ਜਿਹੜਾ ਹੈਗਾ ਨੁਕਸਾਨ ਹੋ ਰਿਹਾ ਹੈਗਾ। ਕਿਸ ਤਰ੍ਹਾਂ ਦੇਖਦੇ ਹੋ ਵੀ ਉਹਨਾਂ ਚੀਜ਼ਾਂ ਨੂੰ ਲੈ ਕੇ ਵਿਰੋਧੀ ਪਾਰਟੀਆਂ ਜਿਹੜੀਆਂ ਹੈਗੀਆਂ ਕਿਸ ਤਰੀਕੇ ਦਾ ਅ, ਜਿਹੜਾ ਲਫ਼ਜ਼ ਆ, ਜਿਹੜਾ ਸ਼ਬਦ ਹੈਗੇ ਵਰਤਦੀ ਹੈਗੀ ਹੈ?
ਦੇਖੋ, ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਇਹ ਆ, ਇਹ ਗੱਲਾਂ ਨਾ ਬੜੀਆਂ ਉੱਪਰ ਦੀਆਂ ਨੇ ਅਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਇਹ ਵਿਰੋਧੀ ਪਾਰਟੀਆਂ ਦੇ ਕਾਰਨਾਮੇ ਹੁੰਦੇ ਆ ਅਤੇ ਅਸੀਂ ਤਾਂ ਗਰਾਊਂਡ ਲੈਵਲ 'ਤੇ ਕੰਮ ਕਰਨਾ ਆ। ਮੈਂ ਉਹਨਾਂ ਗੱਲਾਂ 'ਚ ਨਾ ਪੈਂਦਾ ਹੋਇਆ ਵੀ ਜੋ ਮੇਰਾ ਵਾਰਡ ਹੈਗਾ, ਮੇਰਾ ਪਰਿਵਾਰ ਹੈਗਾ ਆ, ਆਪਾਂ ਉਹਦੇ 'ਤੇ ਹੀ ਫੋਕਸ ਕਰੀਏ।
ਤੋ ਅ, ਜਿਹੜੇ ਸ਼ਿਰੋਮਣੀ ਅਕਾਲੀ ਦਲ ਦੇ ਪੁਰਾਣੇ ਜਿਹੜੇ ਹੈਗੇ ludhiana ਸਿਟੀ ਤੋਂ ਅ, ਕੁਝ ਲੋਕ ਮੇਰੇ ਨਾਲ ਜੁੜੇ ਹੋਏ ਨੇ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਵਿੱਤਰ ਸਿੰਘ ਹੈ ਜੀ।
ਪਵਿੱਤਰ ਜੀ। ਸਰ, ਤੁਹਾਡਾ ਨਾਂ ਕੀ ਹੈਗਾ ਜੀ?
ਸੰਤੋਖ ਸਿੰਘ।
ਇਹ ਹੈਗੇ ਨੇ ਸੀਨੀਅਰ ਲੀਡਰਸ਼ਿਪ। ਨਾਮ ਜਾਣਨੇ ਜ਼ਰੂਰੀ ਤਾਂ ਸੀਗੇ ਕਿਉਂਕਿ ਅ, ਪੱਤਰਕਾਰ ਲੈਵਲ 'ਤੇ ਸਾਨੂੰ ਨਾਮ ਪਤਾ ਹੁੰਦੇ ਨੇ, ਲੇਕਿਨ ਜਿਹੜੀ ਪਬਲਿਕ ਦੇਖ ਰਹੀ ਹੈ ਉਹਨਾਂ ਨੂੰ ਜ਼ਰੂਰੀ ਹੈਗਾ। ਸਰ, ਅ, akali dal ਜਦੋਂ ਫਾਰਮ 'ਚ ਸੀਗਾ, ਗੌਰਮੈਂਟ ਸੀਗੀ akali dal ਦੀ, ਉਹਨਾਂ ਟਾਈਮ ਦੇ ਵਿੱਚ ਕਿਹੜੇ ਕਿਹੜੇ ਕੰਮ ਜਿਹੜੇ ਹੋਏ ਸੀਗੇ, ਅ, ਤੁਸੀਂ ਮਾੜਾ ਜਿਹਾ ਗਿਣਤੀ ਕਰਾਓ।
ਜਿਹੜਾ ਜਦੋਂ akali dal ਫਾਰਮ ਦੇ ਵਿੱਚ ਸੀਗਾ, ਜੇ ਕਿਸੇ ਨੇ ਇਸ ਇਲਾਕੇ ਦੀ ਸਾਰ ਲਈ ਤੇ ਉਹ akali dal ਦੇ ਪੀਰੀਅਡ ਵਿੱਚ ਹੀ ਲਈ, ਭਾਵੇਂ ਉਹ ਇੱਕ ਵਾਰੀ ਕੌਂਸਲਰ ਬਣੇ ਜਾਂ ਦੋ ਵਾਰੀ ਕੌਂਸਲਰ ਬਣੇ। ਪਹਿਲੋਂ ਇਹ ਇਲਾਕਾ ਸਾਰਿਆਂ ਨੂੰ ਪਤਾ ਬੜਾ ਕੱਚਾ, ਕੱਚੀਆਂ ਗਲੀਆਂ, ਕੋਈ ਸੀਵਰੇਜ ਪਾਣੀ ਕੁਛ ਨਹੀਂ ਸੀ। ਜਦੋਂ ਵੀ ਸਹੂਲਤ ਆਈ ਆ ਉਹ akali dal ਦੀ ਸਰਕਾਰ 'ਚ ਹੀ ਆਈ ਆ। ਜਿਹੜੀਆਂ ਸੜਕਾਂ ਬਣੀਆਂ, ਵੱਡੇ ਸੀਵਰੇਜ ਪਏ, ਇਹ ਵੀ akali dal ਦੇ ਹੀ ਕੌਂਸਲਰ ਸਾਹਿਬ ਸਰ ਸਾਡੇ ਸੁੱਖੀ ਸਾਹਿਬ ਉਹਨਾਂ ਨੇ ਕਰਾਇਆ ਸਾਰਾ ਕੰਮ। ਇਸ ਕਰਕੇ ਜਿੰਨ ਜੋ ਕੰਮ akali dal ਕਰਾ ਗਿਆ ਉਹ ਪਿਛਲੇ ਦਸ ਸਾਲਾਂ ਦੇ ਵਿੱਚ, ਪੰਜ ਸਾਲਾਂ ਦੇ ਵਿੱਚ ਨਹੀਂ ਹੋ ਸਕੇ। ਬਿਲਕੁਲ ਇਹ ਲੋਕ ਜਾਣਦੇ ਆ ਔਰ ਇਹ ਲੋਕ ਯਾਦ ਕਰਦੇ ਇਹ ਗੱਲ ਨੂੰ ਵੀ ਜੋ akali dal ਦੇ ਟਾਈਮ ਕੰਮ ਹੋਏ ਸੀ ਉਹੋ ਹੀ ਕੰਮ ਹੋਏ, ਬਾਅਦ ਦੇ ਵਿੱਚ ਤਾਂ ਲਾਰਾ ਲੱਪਾ ਹੀ ਆ।
ਤੇ ਸੰਤੋਖ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਥੋੜ੍ਹਾ ਜਿਹਾ ਪਿਛੋਕੜ ਜਾਣਾ ਚਾਹੁੰਦਾ। ਅਸੀਂ ਇਸ ਇਲਾਕੇ 'ਚ ਉੱਨੀ ਸੌ ਅੱਸੀ ਤੋਂ ਅਸੀਂ ਇੱਥੇ ਰਹਿੰਦੇ ਹਾਂ। ਇਸ ਇਲਾਕੇ ਦੀ ਇੰਨੀ ਮਾੜੀ ਹਾਲਤ ਸੀ, ਇੱਥੇ ਗਲੀ ਤਾਂ ਛੱਡੋ, ਪਾਣੀ, ਵਾਟਰ ਸਪਲਾਈ, ਸੀਵਰ ਨਾਮ ਹੀ ਨਹੀਂ ਸੀ ਕੋਈ। ਸੌ ਕਰੋੜ ਰੁਪਈਏ ਦੀ ਇਹ ਗ੍ਰਾਂਟ ਆਈ ਸੀ ਉੱਨੀ ਸੌ ਸਤਾਨਵੇਂ ਜਦੋਂ ਸ਼ਿਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਸੀ। ਉਦੋਂ ਇਹ ਸੀਵਰ ਪਾਇਆ ਗਿਆ ਸੀ। ਇਹ ਵਾਟਰ ਸਪਲਾਈ ਵੀ ਉਦੋਂ ਹੀ ਆਈ ਆ। ਉਹ ਜਿੰਨਾ ਵੀ ਇੱਥੇ ਵਿਕਾਸ ਹੋਇਆ ਇਸ ਪੂਰੇ ਇਲਾਕੇ 'ਚ, ਇਹ ਸ਼ਿਰੋਮਣੀ ਅਕਾਲੀ ਦਲ ਦੇ ਦੌਰ 'ਚ ਹੀ ਹੋਇਆ ਹੈ।
ਲੇਕਿਨ ਇੱਕ ਚੀਜ਼ ਮੈਂ ਤੁਹਾਨੂੰ ਕਹੂੰਗਾ, ਲੋਕ ਵਕਤ ਦੇ ਨਾਲ, ਟਾਈਮ ਦੇ ਨਾਲ ਨਾ ਕੁਝ ਚੀਜ਼ਾਂ ਭੁੱਲ ਜਾਂਦੇ ਨੇ। ਨਵੀਂ ਜਨਰੇਸ਼ਨ ਵੀ ਆ ਚੁੱਕੀ ਹੈ, ਜੇ ਅੱਸੀ ਦੀ ਗੱਲ ਕਰ ਰਹੇ ਹਾਂ ਆਪਾਂ, ਜਨਰੇਸ਼ਨ ਨਵੀਂ ਆ ਗਈ ਹੈਗੀ ਆ। ਕਿਸ ਤਰ੍ਹਾਂ ਤੁਹਾਡਾ ਮੈਸੇਜ ਜਾਊਗਾ ਲੋਕਾਂ ਤੱਕ?
ਦੇਖੋ, ਇੰਨਾ ਤਾਂ ਕੋਈ ਨਿਆਣਾ ਨਹੀਂ, ਪਤਾ ਸਾਰੇ ਲੋਕਾਂ ਨੂੰ ਹੀ ਆ, ਪਰ ਥੋੜ੍ਹਾ ਜਿਹਾ ਸਮੇਂ ਦੇ ਨਾਲ, ਜਿੱਦਾਂ ਤੁਸੀਂ ਪਹਿਲਾਂ ਆਪ ਹੀ ਸਵਾਲ ਕੀਤਾ ਸੀ ਵੀ ਇੱਕ ਕੂੜ ਪ੍ਰਚਾਰ ਜਿਹੜਾ ਸੀ ਨਾ, ਉਹਦਾ ਅਸਰ ਜ਼ਰੂਰ ਹੋਇਆ। ਪਰ ਤੁਸੀਂ ਵੇਖੋਗੇ ਸ਼ਿਰੋਮਣੀ ਅਕਾਲੀ ਦਲ ਹੁਣ ਜਿਵੇਂ ਇਹ ਸਾਡਾ ਹੋਣਹਾਰ ਭਰਾ, ਪੜ੍ਹਿਆ ਲਿਖਿਆ ਉਮੀਦਵਾਰ ਵਾਰਡ ਨੰਬਰ ਚਾਲੀ ਤੋਂ ਡਾਕਟਰ ਕਮਲਜੀਤ ਸਿੰਘ, ਇਹ ਇਹਨੂੰ ਸਿਲੈਕਟ ਕੀਤਾ ਸ਼ਿਰੋਮਣੀ ਅਕਾਲੀ ਦਲ ਨੇ। ਔਰ ਜਦੋਂ ਇੱਦਾਂ ਦੇ ਬੰਦੇ ਜਿਹੜੇ ਆ ਕੌਂਸਲ ਦੇ ਵਿੱਚ ਜਾਣਗੇ ਤੇ ਵਿਕਾਸ ਫੇਰ ਹੋਏਗਾ ਔਰ ਸ਼ਿਰੋਮਣੀ ਅਕਾਲੀ ਦਲ ਫੇਰ ਚੜ੍ਹਦੀ ਕਲਾ 'ਚ ਆਏਗਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ akali dal ਦੇ ਉੱਤੇ ਮੁੜ ਵਿਸ਼ਵਾਸ ਕਿਸ ਚੀਜ਼ ਨੂੰ ਲੈ ਕੇ ਕੀਤਾ ਜਾਵੇ?
ਅਸੀਂ ਤਾਂ ਘਰ ਘਰ ਜਾ ਕੇ, ਲੋਕਾਂ ਦੇ ਪੈਰਾਂ ਦੇ ਵਿੱਚ ਜਾ ਕੇ, ਅਸੀਂ ਚਰਨਾਂ ਦੇ ਵਿੱਚ ਜਾ ਕੇ ਅਸੀਂ ਬਹਿ ਰਹੇ ਹਾਂ ਔਰ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਵੀ ਤੁਸੀਂ ਵਿਕਾਸ ਦੇਖੋ, ਪੁਰਾਣਾ ਜਿਹੜਾ ਵਿਕਾਸ ਔਰ ਭਾਈਚਾਰਾ ਜਿਹੜਾ ਸ਼ਿਰੋਮਣੀ ਅਕਾਲੀ ਦਲ ਨੇ ਪੈਦਾ ਕੀਤਾ। ਹਿੰਦੂ ਸਿੱਖ ਏਕਤਾ ਦੀ ਗੱਲ ਕੀਤੀ ਜਾਂਦੀ ਹੈ ਨਾ, ਉਹ ਗੱਲ ਸ਼ਿਰੋਮਣੀ ਅਕਾਲੀ ਦਲ ਹੀ ਕਰ ਸਕਦਾ, ਹੋਰ ਕਿਸੇ ਨੇ ਨਹੀਂ ਇਹ ਗੱਲ ਕਰਨੀ। ਔਰ ਫਿਰ ਅੱਜ ਤੋਂ ਗਾਂਹ ਵੀ ਇੱਦਾਂ ਹੀ ਚੱਲੇਗਾ ਇਹ, ਇਸੇ ਤਰ੍ਹਾਂ ਹੀ ਇਹ ਪੈਦਾ ਰਹੇਗੀ ਏਕਤਾ।
ਸਰ, ਤੁਹਾਡੇ ਨਾਲ ਮੈਂ ਗੱਲ ਕਰਨਾ ਚਾਹੂੰਗਾ ਵੀ ਜਿਹੜਾ ਸ਼ਿਰੋਮਣੀ ਅਕਾਲੀ ਦਲ ਦਾ ਗ੍ਰਾਫ ਦਿਨ ਬ ਦਿਨ ਡਿੱਗਿਆ ਸੀਗਾ, ਲੇਕਿਨ ਉਹਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੇ ਅੰਦਰੂਨੀ ਵਰਕਰ ਹੈਗੇ, ਜਿਹੜੇ ਪੁਰਾਣੇ, ਜਿਹਨੂੰ ਆਪਾਂ ਖੁੰਡ ਕਹਿ ਲੈਂਦੇ ਹਾਂ, ਉਹਨਾਂ ਨੇ ਕਿਤੇ ਨਾ ਕਿਤੇ ਅੱਗੇ ਕੁਝ ਅੱਛਾ ਕਰਨ ਦੀ ਕੋਸ਼ਿਸ਼ ਕੀਤੀ ਹੈਗੀ। ਉਹਨੂੰ ਲੈ ਕੇ ਹੀ ਜੇ ਅਕਾਲੀ ਦਲ ਨੂੰ ਅੱਗੇ ਵੋਟ ਮਿਲਦੀ ਹੈ, ਅੱਗੇ ਦਾ ਜਿਹੜਾ ਸਮਾਂ ਕਿਸ ਤਰ੍ਹਾਂ ਦਾ ਰਹੂਗਾ?
ਦੇਖੋ ਜੀ, ਜਿਹੜਾ ਆਪਾਂ ਇਹ ਕਹਿ ਦਿੰਦੇ ਨਾ ਅਕਾਲੀ ਦਲ ਦਾ ਗ੍ਰਾਫ ਡਿੱਗਿਆ ਸੀ, ਇਹ ਪਾਰਟੀ ਜਿਹੜੀ ਆ ਇਹ ਪੰਥਕ ਪਾਰਟੀ, ਸ਼ਹੀਦਾਂ ਦੀ ਪਾਰਟੀ, ਪੰਜਾਬ ਦੀ ਪਾਰਟੀ ਆ, ਪੰਜਾਬ ਦੀ ਮਾਂ ਪਾਰਟੀ ਆ। ਔਰ ਮੈਂ ਇਹ ਗੱਲ ਤੁਹਾਨੂੰ ਇਹ ਗੱਲ ਜ਼ਰੂਰ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜੀ ਬੇਰੀ ਨੂੰ ਬੇਰ ਲੱਗੇ ਹੋਣ ਨਾ, ਵੱਟੇ ਵੀ ਉਹਨੂੰ ਵੀ ਮ- ਵੱਜਦੇ ਆ। ਇਸ ਕਰਕੇ ਜਿਹੜਾ ਪੰਜਾਬ ਦੀ ਗੱਲ ਕਰੂਗਾ, ਪੰਜਾਬ ਦੇ ਹਿੱਤਾਂ ਲਈ ਹਿੱਤਾਂ ਦੀ ਗੱਲ ਕਰੂਗਾ, ਉਹਨੂੰ ਇਹ ਤਕਲੀਫਾਂ ਝੱਲਣੀਆਂ ਹੀ ਪੈਣੀਆਂ। ਕੋਈ ਇਹੋ ਜਿਹੀ ਗੱਲ ਨਹੀਂ, ਗ੍ਰਾਫ ਦੀ ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਅੰਦਰੂਨੀ ਗੱਲਾਂ ਹੁੰਦੀਆਂ, ਉਹ ਸਾਰੀਆਂ ਸੈਟਲ ਹੋ ਗਈਆਂ। ਹੁਣ ਬੜੇ ਵਧੀਆ ਤਰੀਕੇ ਨਾਲ ਪ- ਜਿਹੜਾ ਅ, ਅਕਾਲੀ ਦਲ ਹੈ ਉਹ ਉੱਭਰ ਕੇ ਆ ਰਿਹਾ। ਬੜੇ ਵਧੀਆ ਤਰੀਕੇ ਨਾਲ ਇਸ ਚੀਜ਼ ਨੂੰ ਲੋਕ ਲੋਕ ਵੀ ਇਸ ਚੀਜ਼ ਨੂੰ ਜਾਣ ਰਹੇ ਆ ਵੀ ਜਿਹੜਾ ਅਕਾਲੀ ਦਲ ਨੇ ਜੇ ਕੋਈ ਮਾੜੀ ਮੋਟੀ ਕੋਈ ਕਿਸੇ ਕਮੀ ਪੇਸ਼ੀ ਰਹਿ ਗਈ ਸੀ, ਉਹਨਾਂ ਨੇ ਮੰਨਿਆ। ਅੱਜ ਤੱਕ ਇਹ ਪਹਿਲੀ ਪਾਰਟੀ ਆ ਜਿਹਨੇ ਆਪਣੀ ਕੋਈ ਗਲਤੀ ਮੰਨੀ ਆ, ਨਹੀਂ ਤੇ ਕਿ- ਕਿਹੜੀ ਪਾਰਟੀ ਕੋਈ ਗਲਤੀ ਮੰਨਦੀ ਆ? ਇਸ ਕਰਕੇ ਕੋਈ ਇਹੋ ਜਿਹੀ ਲੋਕ ਪੜ੍ਹੇ ਲਿਖੇ ਆ, ਤੁਹਾਡੇ ਆ ਮਾਧਿਅਮ ਦੇ ਰਾਹੀਂ, ਮੀਡੀਆ ਦੇ ਰਾਹੀਂ ਲੋਕ ਸਾਰਾ ਕੁਝ ਸੁਣਦੇ ਆ, ਸਮਝਦੇ ਆ, ਸਾਰਾ ਕੁਝ ਦੇਖ ਰਹੇ ਆ ਲੋਕਾਂ ਨੂੰ। ਔਰ ਦੂਜੀ ਗੱਲ ਇਹ, ਜਿਹੜਾ ਕੂੜ ਪ੍ਰਚਾਰ ਹੁੰਦਾ ਨਾ ਜੀ, ਉਹ ਇੱਕ ਵਾਰੀ ਅਸਰ ਹੁੰਦਾ, ਇੱਕ ਵਾਰੀ ਅਸਰ ਹੋ ਗਿਆ, ਦੂਜੀ ਵਾਰ ਲੋਕ ਧੋਖਾ ਖਾ ਗਏ। ਹੁਣ ਧੋਖਾ ਨਹੀਂ ਖਾਣਗੇ, ਉਹਨਾਂ ਨੂੰ ਪਤਾ ਪਾਰਟੀ ਜਿਹੜੀ ਆ ਮਾਂ ਪਾਰਟੀ ਆ ਪੰਜਾਬ ਦੀ, ਇਹ ਹੀ ਜੇ ਵਿਕਾਸ ਕਰ ਸਕਦੀ ਜਾਂ ਭਲਾ ਕਰ ਸਕਦੀ ਆ ਤੇ ਇਹ ਪਾਰਟੀ ਅਕਾਲੀ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦਾ।
ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਗਲੀ ਮੁਹੱਲੇ ਦੇ ਵਿੱਚ ਡੋਰ ਟੂ ਡੋਰ ਜਾ ਰਹੇ ਹੋ, ਕੀ ਸੁਣਨ ਨੂੰ ਜਿਹੜਾ ਹੈਗਾ ਜ਼ਿਆਦਾ ਤੋਂ ਜ਼ਿਆਦਾ ਮਿਲਦਾ ਹੈਗਾ?
ਦੇਖੋ, ਅਸੀਂ ਗਲੀ ਮੁਹੱਲੇ ਜਾ ਰਹੇ ਹਾਂ, ਵੋਟਾਂ ਦੇ ਵਾਸਤੇ ਜਾ ਰਹੇ ਹਾਂ, ਸਾਰਿਆਂ ਨੂੰ ਅਪੀਲ ਕਰਦੇ ਹਾਂ ਅਤੇ ਗਲੀ ਗਲੀ ਯਾਨੀ ਘਰੋਂ ਘਰੀ ਇਹੀ ਸੁਣਨ 'ਚ ਆਇਆ ਕਿ ਅੱਜ ਤੱਕ ਜੋ ਵੀ ਵਿਕਾਸ ਹੋਇਆ, ਆਹ ਸੜਕ ਬਣੀ, ਇੱਥੇ ਟਰਾਂਸਫਾਰਮਰ ਹੁੰਦਾ ਸੀਗਾ, ਲੋਕ ਖੱਡੇ 'ਚ ਗਿਰਦੇ ਸੀਗੇ, ਪਾਣੀ ਭਰਿਆ ਹੀ ਰਹਿੰਦਾ ਸੀ, ਚਾਹੇ ਬਰਸਾਤ ਹੁੰਦੀ ਚਾਹੇ ਨਹੀਂ ਹੁੰਦੀ ਸੀ। ਮਤਲਬ ਆਹ ਸੜਕ ਬਣੀ, ਸੀਵਰੇਜ ਵੱਡਾ ਪਿਆ, ਸੋਖੀ ਸਾਹਿਬ ਨੇ ਇੱਥੇ ਸੱਤਰ ਪਝੱਤਰ ਲੱਖ ਦਾ ਜਿਹੜਾ ਮਤਲਬ ਇੱਥੇ ਪ੍ਰੋਜੈਕਟ ਲਿਆਂਦਾ ਅਤੇ ਆਹ ਵੱਡਾ ਸੀਵਰੇਜ ਪਾਇਆ। ਇਸ ਕਰਕੇ ਅਸੀਂ ਉਹ ਵਿਕਾਸ ਨੂੰ ਦੇਖੀਏ, ਉਸ ਤੋਂ ਬਾਅਦ ਕੁਛ ਹੋਇਆ ਵੀ ਨਹੀਂ, ਅੱਜ ਤੱਕ ਕਿਸੇ ਨੇ ਨਹੀਂ ਕੁਛ ਕੀਤਾ। ਇਸ ਚੱਕਰ ਦੇ ਵਿੱਚ ਜਦੋਂ ਦੇਖਦੇ ਹਾਂ ਤਾਂ ਬੜੀ ਵੱਡੀ ਸੰਖਿਆ 'ਚ ਲੋਕ ਸਾਡੇ ਨਾਲ ਜੁੜ ਰਹੇ ਨੇ।
ਹੋ ਸਕਦਾ ਹੈਗਾ ਜਿਹੜਾ ਲੋਕ ਪਰੇਸ਼ਾਨ ਨੇ, ਉਹ ਸਾਇਲੈਂਟ ਵੋਟ ਵੀ ਸ਼ਾਇਦ ਅਕਾਲੀ ਦਲ ਨੂੰ ਹੀ ਜਾ ਸਕਦੀ ਹੈ, ਕਿਹਾ ਨਹੀਂ ਜਾ ਸਕਦਾ, ਕਿਉਂਕਿ ਇੱਕੀ ਤਰੀਕ ਜਿਹੜੀ VOTING ਹੋਣੀ, ਉਸ ਤੋਂ ਬਾਅਦ ਲੋਕਾਂ ਦਾ ਜਿਹੜਾ ਹੈਗਾ ਸਮਾਂ ਜਿਹੜਾ ਹੈਗਾ, ਮਨ ਦੀ ਜਿਹੜੀ ਗੱਲ ਹੈਗੀ ਉਹ ਪਤਾ ਲੱਗੇਗੀ। ਸ ਖਾਲਸਾ ਜੀ ਮੇਰੇ ਨਾਲ ਮੌਜੂਦ ਨੇ। ਖਾਲਸਾ ਜੀ, ਸ਼ਾਰਟ 'ਚ ਗੱਲ ਕਰਾਂਗੇ, ਸ਼ਾਰਟ 'ਚ ਸ਼ਾਰਟ 'ਚ ਤੁਸੀਂ ਬਹੁਤ ਪੁਰਾਣੇ ਹੈਗੇ ਹੋ, ਅਕਾਲੀ ਦਲ ਦੇ ਵਿੱਚ ਬਹੁਤ ਵਧੀਆ ਜੁੜੇ ਹੋਏ ਹੋ। ਸਭ ਤੋਂ ਜਿਹੜੀ ਪਰੇਸ਼ਾਨੀ ਸੀਗੀ ਤੁਹਾਡੇ ਇਲਾਕੇ ਦੇ ਵਿੱਚ ਕਿਹੜੀ ਸੀਗੀ ਜਿਹੜੀ ਠੀਕ ਹੋਈ ਸੀਗੀ ਅਕਾਲੀ ਦਲ ਦੇ ਟਾਈਮ?
ਸਾਡੇ ਇਲਾਕੇ ਦੇ ਵਿੱਚ ਤਾਂ ਜਿਹੜੀ shiromani akali dal ਹੈ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਡਟ ਕੇ ਕੀਤੀ ਹੈ ਅਤੇ ਇਹਨਾਂ ਦਾ ਜੋ ਵੀ ਹੋਇਆ, ਹੁਣ ਦੇਖੋ ਉੱਥੇ ਦਰਬਾਰ ਸਾਹਿਬ ਜੋ ਸੇਵਾ ਗੁਰੂ ਸਾਹਿਬ ਨੇ ਲਾਈ ਆ, ਉਹਨਾਂ ਨੇ ਚੱਲੀ ਆ। ਅਤੇ ਉਹ ਵੀ ਕਹਿੰਦੇ ਵੀ ਜੋ ਸਾਨੂੰ ਲਾਓਗੇ ਅਸੀਂ ਚੱਲਣ ਨੂੰ ਤਿਆਰ ਹਾਂ। ਅਤੇ ਇਹਨਾਂ ਨੇ ਆਹ ਜਿਹੜਾ ਹੁਣ ਆਹ ਇਲੈਕਸ਼ਨ ਲਿਆਂਦੇ ਆ, ਉੱਧਰੋਂ ਤਾਂ ਸ਼ਹੀਦੀ ਦਿਨ ਨੇ, ਸ਼ਹੀਦੀ ਦਿਨਾਂ ਦੇ ਵਿੱਚ ਇਹਨਾਂ ਨੇ ਆਹ ਇਲੈਕਸ਼ਨ ਸ਼ੁਰੂ ਕਰਤੇ, ਪਰ ਇਹਨਾਂ ਨੂੰ ਕਰਨਾ ਨਹੀਂ ਚਾਹੀਦਾ ਸੀ।
ਸ਼ਹੀਦੀ ਦਿਹਾੜੇ ਨੂੰ ਲੈ ਕੇ ਵੀ ਗੱਲਬਾਤ ਖਾਲਸਾ ਜੀ ਨੇ ਕਰਤੀ ਹੈਗੀ। ਸਰ, ਬਹੁਤ ਡੂੰਘੀ ਗੱਲ ਕਰ ਚੁੱਕੇ ਨੇ ਸਰਦਾਰ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਗੱਲ ਨੂੰ?
ਜੋ ਗੱਲ ਇਸ ਸਮੇਂ ਉਹਨਾਂ ਨੇ ਜਿਹੜੇ ਇਲੈਕਸ਼ਨ ਉਹਨਾਂ ਨੇ ਰੱਖੇ ਇਹਨਾਂ ਨੇ ਸ਼ਹੀਦੀ ਦਿਨਾਂ ਦੇ ਵਿੱਚ, ਇਹ ਉਹਨਾਂ ਨੇ ਰੱਖੇ ਤਾਂ ਉਹਨਾਂ ਨੇ ਗਲਤੀ ਹੈ। ਇਸ ਤੋਂ ਪਹਿਲਾਂ ਵੀ ਜਿਹੜੇ ਉਹਨਾਂ ਨੇ ਇਲੈਕਸ਼ਨ ਰੱਖੇ ਸੀਗੇ, ਉਹ ਵੀ ਉਹਨਾਂ ਨੇ ਘੱਲੂਘਾਰੇ ਦੇ ਦਿਨਾਂ ਦੇ ਵਿੱਚ ਹੀ ਰੱਖੇ ਸੀਗੇ ਅਤੇ ਉਸ ਟਾਈਮ 'ਤੇ ਵੀ ਸੰਗਤਾਂ, ਸਿੱਖ ਸੰਗਤਾਂ ਦੇ ਵਿੱਚ ਜਾਂ ਇਹ ਚੀਜ਼ਾਂ ਉਹ ਕਾਫੀ ਉਹਨਾਂ ਨੇ ਰੋਸ ਪਾਇਆ ਗਿਆ ਇਸ ਚੀਜ਼ ਦਾ। ਅਤੇ ਬਾਕੀ ਜਿਹੜਾ ਅਕਾਲੀ ਸਰਕਾਰ ਨੇ ਜਿਹੜਾ ਇਸ ਏਰੀਏ ਦੇ ਵਿੱਚ ਬੇਸ, ਜਿਹੜਾ ਇਹ ਬੇਸ ਬਣਿਆ, ਉਹ ਅਕਾਲੀ ਸਰਕਾਰ ਦੇ ਟਾਈਮ 'ਤੇ ਹੀ ਬਣਿਆ। ਕੋਈ ਗਲੀਆਂ, ਕੋਈ ਨਾਲੀਆਂ, ਮਤਲਬ ਕੋਈ ਨਹੀਂ ਸੀ ਬਣੀਆਂ ਹੋਈਆਂ ਜਦੋਂ ਦੀਆਂ ਅਕਾਲੀ ਸਰਕਾਰ ਨੇ ਇਸ ਏਰੀਏ ਦੇ ਵਿੱਚ ਵੱਧ ਚੜ੍ਹ ਕੇ ਕੰਮ ਕੀਤਾ। ਉਸੇ ਚੀਜ਼ ਤੋਂ ਹੀ ਅੱਗੇ ਦੀ ਅੱਗੇ ਫਿਰ ਕੰਮ ਚੱਲੀ ਗਿਆ। ਕਹਿਣ ਨੂੰ ਭਾਵੇਂ ਜੋ ਮਰਜ਼ੀ ਕਹੀ ਜਾਣ ਵੀ ਫਲਾਣੀ ਸਰਕਾਰ ਨੇ ਕੰਮ ਕੀਤਾ, ਫਲਾਣੀ ਸਰਕਾਰ ਨੇ, ਪਰ ਜਿਹੜਾ ਕੰਮ ਅਕਾਲੀ ਸਰਕਾਰ ਨੇ ਕੀਤੇ ਉਹ ਹੋਰ ਕਿਸੇ ਨੇ ਨਹੀਂ ਕੀਤੇ।
ਸਰ, ਉਹ ਗੱਲ ਹੋਈ ਸੀ ਕੰਮਾਂ ਦੀ, ਅਤੇ ਅਸੀਂ ਤੁਹਾਨੂੰ ਦੱਸ ਦਈਏ ਜਦੋਂ ਸੀ ਐਮ ਪ੍ਰਕਾਸ਼ ਸਿੰਘ ਬਾਦਲ ਸੀਗੇ, ਪੰਜਾਬ ਦਾ ਇਕਲੌਤਾ ਇਸ ਤਰ੍ਹਾਂ ਦਾ ਸੀ ਐਮ ਸੀਗਾ ਜਿਹੜਾ ਇਸ ਏਰੀਏ ਦੇ ਵਿੱਚ ਆਮ ਜਨਤਾ ਦੇ ਨਾਲ ਰੂਬਰੂ ਹੋਏ ਸੀਗੇ ਅਤੇ ਮੀਟਿੰਗਾਂ ਦਾ ਦੌਰ ਉਸ ਟਾਈਮ ਜਾਰੀ ਹੋਇਆ ਸੀਗਾ ਅਤੇ ਲੋਕਾਂ ਦੀ ਗੱਲਾਂ ਉਹਨਾਂ ਨੇ ਆਪ ਬਹਿ ਕੇ ਸੁਣੀਆਂ ਸੀਗੀਆਂ। ਜੋ ਚੀਜ਼ ਉਸ ਸਮੇਂ 'ਚ ਸੀਗੀ, ਅੱਜ ਦੇ ਸਮੇਂ ਦੇ ਵਿੱਚ ਸ਼ਾਇਦ ਉਹ ਨਹੀਂ ਹੋ ਰਹੀ ਹੈਗੀ ਹੈ। ਜਿਹੜਾ ਸੀ ਐਮ ਹੈਗਾ, ਚਾਹੇ ਕਾਂਗਰਸ ਦੇ ਰਹੇ ਸੀਗੇ, ਚਾਹੇ aam aadmi party ਦੇ, ਉਹ ਸੀ ਐਮ ਜਿਹੜੇ ਹੈਗੇ ਜਨਤਾ ਦੇ ਵਿੱਚ ਨਹੀਂ ਵਿਚਰਦੇ, ਸਿਕਿਉਰਿਟੀ ਇੰਨੀ ਟਾਈਟ ਹੋ ਜਾਂਦੀ, ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ। ਕਮਲਜੀਤ ਜੀ, ਅਪੀਲ ਕੀ ਕਰਨਾ ਚਾਹੋਗੇ ਲੋਕਾਂ ਨੂੰ?
ਮੈਂ ਅਪੀਲ ਇਹੀ ਕਰੂੰਗਾ ਵੀ ਜੇ ਤੁਸੀਂ ਵਿਕਾਸ ਨੂੰ ਦੇਖਦੇ ਹੋ ਤਾਂ ਵੱਧ ਤੋਂ ਵੱਧ ਸਾਡਾ ਸਾਥ ਦਿਓ, shiromani akali dal ਨੂੰ ਤਕੜਾ ਕਰੋ, ਤੱਕੜੀ ਨੂੰ ਵੋਟਾਂ ਪਾ ਕੇ ਸਾਨੂੰ ਕਾਮਯਾਬ ਕਰੋ।
ਸੋ ਵਿਕਾਸ ਨੂੰ ਲੈ ਕੇ ਹੀ ਗੱਲ ਕੀਤੀ ਗਈ ਹੈਗੀ ਹੈ, ਡਿਵੈਲਪਮੈਂਟ ਨੂੰ ਲੈ ਕੇ ਗੱਲ ਕੀਤੀ ਗਈ ਹੈ। ਜਿਹੜਾ ਇਹ ਇਲਾਕਾ ਤੁਹਾਨੂੰ ਦੱਸ ਦਈਏ, ਇਹ ਇਲਾਕਾ ਜਿਹੜਾ ਸ਼ਿਰੋਮਣੀ ਅਕਾਲੀ ਦਲ ਦਾ ਜਿਹੜਾ ਹੈਗਾ ਡਿਵੈਲਪਮੈਂਟ ਨੂੰ ਲੈ ਕੇ ਜਗਬੀਰ ਸਿੰਘ ਸੋਖੀ ਦਸ ਸਾਲ ਕੌਂਸਲਰ ਰਹੇ ਸੀਗੇ, ਉਹਨਾਂ ਨੇ ਹੀ ਇਸ ਇਲਾਕੇ ਨੂੰ ਬਣਾਇਆ ਸੀਗਾ, ਡਿਵੈਲਪ ਕੀਤਾ ਸੀਗਾ। ਜੋ ਵੀ ਸੀਵਰੇਜ ਪਏ ਸੀ akali dal ਸਰਕਾਰ ਦੇ ਵਿੱਚ ਪਏ ਸੀ। ਅਸੀਂ ਕਿਸੇ ਦੀ ਵਡਿਆਈ ਨਹੀਂ ਕਰ ਰਹੇ, ਜੋ ਜਨਤਾ ਦੇ ਮੂੰਹੋਂ ਸੁਣਿਆ ਹੈਗਾ ਅਸੀਂ ਉਹ ਤੁਹਾਨੂੰ ਦੱਸ ਰਹੇ ਹੈਗੇ। ਤੁਸੀਂ ਦੇਖਦੇ ਰਹੋ live tej channel.